ਤੇ ਵਿਧੀ ਵਿਧਾਨ ਦੇ ਚੱਕਰ 'ਚ ਪ੍ਰਧਾਨ ਜੀ, ਹੋਰ ਕਿਹੜੇ ਕਿਹੜੇ ਸਟੈਪ ਬਣਾਏ ਜਾਣੇ ਨੇ ਜਿਹੜੇ ਵਿਧੀ ਵਿਧਾਨ ਦੇ ਲਈ?
ਦੇਖੋ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਦੇਖੋ ਇਹ ਬਾਅਦ ਦਾ ਕੰਮ ਆ, ਪਹਿਲਾਂ ਤਾਂ ਸੁਝਾਅ ਆਪਣੇ ਦਿੱਤੇ ਜਾਣ, ਸੁਝਾਵਾਂ ਨੂੰ ਇੱਕ ਕਮੇਟੀ ਬਣਾ ਲਾਂਗੇ। ਉਹ ਸਿਰਫ ਸੁਝਾਵਾਂ ਨੂੰ ਪੱਕੀ ਨਹੀਂ ਹੋਊਗੀ, ਉਹ ਸੁਝਾਅ ਜਿਹੜੇ ਆ ਸਾਰਾ ਉਹਨਾਂ ਦਾ ਮੁਲਾਂਕਣ ਕਰਨਗੇ। ਉਹ ਮੁਲਾਂਕਣ ਦੇ ਵਿੱਚੋਂ ਫਿਰ ਥੋੜ੍ਹਾ ਥੋੜ੍ਹਾ ਕੱਢਦੇ ਕੱਢਦੇ ਅਖੀਰ ਕਿਸੇ ਆਪਾਂ ਫਿਰ ਸਟੇਜ ਤੇ ਪਹੁੰਚਾਂਗੇ।
ਸਿੰਘ ਸਾਹਿਬ ਵੱਲੋਂ ਇੱਕ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਲਹਿਰ ਸ਼ੁਰੂ ਕੀਤੀ ਗਈ, ਸ਼੍ਰੋਮਣੀ ਕਮੇਟੀ ਉਹਦੇ ਕੀ ਰੋਲ ਅਦਾ ਕਰੂਗੀ?
ਦੇਖੋ, ਸਾਡਾ ਇਹ ਸਿੰਘ ਸਾਹਿਬਾਂ ਦਾ ਆਪਣਾ ਵੱਖਰਾ ਹੁੰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਰਮ ਪ੍ਰਚਾਰ ਵਿੰਗ ਆ। ਮੈਂ ਦੱਸਿਆ ਤੁਹਾਨੂੰ ਵੀ 13,258 ਪ੍ਰਾਣੀ ਇਹ ਅੰਮ੍ਰਿਤ ਛਕ ਕੇ ਗਏ ਵਿਸਾਖੀ ਤੇ, ਤੇ ਮੇਰੇ ਆਪਦੇ ਹਲਕੇ 'ਚ 20 ਤਰੀਕ ਨੂੰ ਵੱਡਾ ਅੰਮ੍ਰਿਤ ਸੰਚਾਰ ਹੋ ਰਿਹਾ ਕੱਲਰ ਆਪਣੇ ਬਾਬਾ ਬਘੇਲ ਸਿੰਘ ਦੀ ਸਮਾਧ ਹਰਿਆਣੇ ਵਿਖੇ। ਸਿੰਘ ਸਾਹਿਬ ਮੁਬਾਰਕ ਆ, ਉਹ ਆਪਣੇ ਤੌਰ ਤੇ ਕਰਨ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਵੀ ਸਮਰੱਥ ਆ। ਸਾਡੇ ਕੋਲ ਇੰਨੇ ਪ੍ਰਚਾਰਕ ਆ ਵੱਖ-ਵੱਖ ਜ਼ੋਨਾਂ ਦੇ, ਔਰ ਮੈਂ ਮਾਲਵੇ 'ਚ ਵੀ ਦੇਖਦਾ, ਉਧਰ ਵੀ ਅੰਮ੍ਰਿਤ ਸੰਚਾਰ ਹੋ ਰਹੇ ਆ। ਈਵਨ ਸਾਡੇ ਪੰਜਾਬੋਂ ਬਾਹਰ ਉਹ ਵੀ ਵੱਡੇ ਪੱਧਰ ਤੇ ਅੰਮ੍ਰਿਤ ਸੰਚਾਰ ਹੋ ਰਿਹਾ। ਸਿੰਘ ਸਾਹਿਬ ਵੀ ਆਪਣੇ ਤੌਰ ਤੇ ਕਰਨ, ਕਿਉਂਕਿ ਮੈਂ ਸਮਝਦਾ ਸਿੱਖਾਂ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ, ਸੰਪਰਦਾਵਾਂ ਜਿਹੜੀਆਂ ਉਹ ਵੀ ਅੰਮ੍ਰਿਤ ਸੰਚਾਰ ਕਰਦੀਆਂ, ਤੇ ਸਾਡਾ ਹਮੇਸ਼ਾ ਅੰਮ੍ਰਿਤ ਸੰਚਾਰ ਦੇ ਵਿੱਚ ਹਮੇਸ਼ਾ ਸਾਰਿਆਂ ਨਾਲ ਸਹਿਯੋਗ ਰਿਹਾ। ਅਸੀਂ ਤਾਂ ਕਈ ਵਾਰੀ ਜਿੱਥੇ ਨਹੀਂ ਲੋੜ ਤੋਂ ਹੁੰਦੇ ਉੱਥੇ ਕਕਾਰ ਵੀ ਫ੍ਰੀ ਭੇਜਦੇ ਹਾਂ। ਲੋੜ ਅਨੁਸਾਰ ਜੇ ਕੋਈ ਸਾਤੋਂ ਮੰਗਦਾ, ਅਸੀਂ ਫ੍ਰੀ ਭੇਜ ਦਿੰਦੇ ਕਕਾਰ ਸਾਰੇ।
ਪ੍ਰਧਾਨ ਜੀ, ਵਿਧੀ ਵਿਧਾਨ ਦੀ ਗੱਲ ਕੀਤੀ, ਤੁਸੀਂ ਕਿਹਾ ਕਿ ਜਿਹੜਾ ਵਿਧੀ ਵਿਧਾਨ ਵਧਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਖਾਲੀ ਪੋਸਟ ਪਈ ਉਹਨੂੰ ਭਰਿਆ ਜਾਊਗਾ, ਉਨੀ ਦੇਰ ਤੱਕ ਇਸ ਤਰ੍ਹਾਂ ਕਾਰਜਕਾਰੀ ਕੰਮ ਚੱਲਦਾ ਰਹੇਗਾ ਜੀ?
ਦੇਖੋ, ਸਾਰੀਆਂ ਜਿਹੜੀਆਂ ਅੰਮ੍ਰਿਤਪਾਲ ਜੀ, ਸਾਰੀਆਂ ਗੱਲਾਂ ਤੇ ਵਿਚਾਰਾਂ ਹੋ ਰਹੀਆਂ, ਕਿਉਂਕਿ ਵਿਧੀ ਵਿਧਾਨ ਇਹ ਛੋਟਾ ਕਾਰਜ ਨਹੀਂ। ਹਰ ਇੱਕ ਬੰਦੇ ਦੀ ਆਪਣੀ ਆਪਣੀ ਰਾਏ ਆ, ਕੋਈ ਕਿਸ ਤਰ੍ਹਾਂ ਦੀ ਰਾਏ ਦਿੰਦਾ, ਕੋਈ ਕਿਸ ਤਰ੍ਹਾਂ ਦੀ ਰਾਏ ਦਿੰਦਾ। ਤੇ ਮੈਂ ਪਹਿਲਾਂ ਵੀ ਕਹਿ ਚੁੱਕਾ, ਅਸੀਂ ਪਹਿਲਾਂ ਹੀ ਲਾਗੂ ਆਪਣੇ ਜਨਰਲ ਹਾਊਸ ਦੇ ਵਿੱਚ ਮਤਾ ਆਇਆ ਸੀ ਕਿ ਵਨ ਮੈਨ ਵਨ ਪੋਸਟ, ਤੇ ਉਹ ਫਿਰ ਜ਼ਿਲ੍ਹਾ ਸਾਡਾ ਸਿਸਟਮ ਮੀਨਵਾਈਲ ਵੀ ਹੋ ਸਕਦਾ, ਤੇ ਨਹੀਂ ਤਾਂ ਕਿਉਂਕਿ ਉਹ ਲੰਮਾ ਕੰਮ ਆ ਹਾਲੇ ਸਾਡਾ, ਤੇ ਇਹਦੇ ਤੇ ਆਸ ਰੱਖੋ ਕੋਈ ਨਾ ਕੋਈ ਜਿਹੜਾ ਆ ਸਮੇਂ ਅਨੁਸਾਰ ਕੋਸ਼ਿਸ਼।
ਪ੍ਰਧਾਨ ਜੀ, ਇੱਕ ਆਖਰੀ ਸਵਾਲ ਹੈ ਜੀ, ਇਹ ਤੁਸੀਂ ਮੰਤਰੀ ਸਾਹਿਬ ਦੀ ਇੱਕ ਵੀਡੀਓ ਦੇਖੀ ਹੋਏਗੀ, ਜਥੇਦਾਰ ਸਾਹਿਬ ਦੇ ਨਾਲ ਬਹਿਸਬਾਜ਼ੀ ਕਰਦੇ ਨਜ਼ਰ ਆਉਂਦੇ ਨੇ ਜਥੇਦਾਰਾਂ ਦੀ ਨਿਯੁਕਤੀ ਬਾਰੇ। ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਦਖਲ ਦੇਣਾ ਚਾਹੀਦਾ ਹੈ, ਕਿਉਂਕਿ ਇਹ ਵਿਧਾਨ ਸਭਾ ਦਾ ਮਸਲਾ ਹੈ?
ਦੇਖੋ, ਮੈਂ ਪਹਿਲਾਂ ਵੀ ਕਹਿ ਰਿਹਾ, ਹੁਣ ਕਈ ਵਾਰੀ ਉੱਠਣਗੇ ਵੀ ਹੁਣ ਆਪ ਵਾਲੇ ਪਹਿਲਾਂ ਇਹ ਤਾਂ ਕਲੀਅਰ ਕਰਨ ਵੀ ਉਹ ਧਰਮ ਨੂੰ ਮੰਨਦੇ ਵੀ ਆ। ਪਹਿਲਾਂ ਵੀ ਇਹਨਾਂ ਨੇ ਇੱਕ ਉਦੋਂ ਸਾਡੇ ਮਤਾ ਪਾ ਕੇ ਆਪਣੇ ਅਮੈਂਡਮੈਂਟ ਕੀਤੀ ਸੀ, ਜਿਹਨੂੰ ਅਸੀਂ ਪੂਰੇ ਜ਼ੋਰ ਦੇ ਨਾਲ ਵਿਰੋਧ ਕੀਤਾ ਸੀ।
ਮੰਤਰੀ ਦੀ ਆਪਦੀ ਦਾੜੀ।
ਇਹ ਸਾਡੀ ਜੁਰਿਸਡਿਕਸ਼ਨ ਹੈ। ਜੇ ਹੁਣ ਮੈਂ ਐਕਸਾਈਜ਼ ਦੀ ਕਹਾਂ ਵੀ ਸ਼੍ਰੋਮਣੀ ਕਮੇਟੀ ਨੇ ਫੈਸਲੇ ਕਰਨੇ ਆ, ਜਾਂ ਹੋਰ ਕੋਈ ਫੈਸਲੇ ਲੋਕਲ ਬਾਡੀਜ਼ ਦੇ ਕਰਨੇ ਤੇ ਸ਼੍ਰੋਮਣੀ ਕਮੇਟੀ ਕਰੂਗੀ। ਇਹ ਇੱਕ ਜੂਰਿਸਡਿਕਸ਼ਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਐਕਟ ਆ ਤੇ ਉਹ ਪਾਰਲੀਮੈਂਟ 'ਚ ਨਹੀਂ ਡਿਸਕਸ ਹੋਣਾ, ਉਹ ਤਾਂ ਸਾਡੇ ਕੋਲ ਸ਼੍ਰੋਮਣੀ ਕਮੇਟੀ ਆਪਣੇ ਪਈ ਆ ਜਿਹੜੀ ਇਹ ਸਾਰੇ ਫੈਸਲੇ ਕਰਦੀ ਆ।
ਪ੍ਰਧਾਨ ਜੀ,
ਸੋ ਇਸ ਕਰਕੇ ਉਹਨਾਂ ਨੂੰ ਮੈਂ ਬੇਨਤੀ ਕਰਦਾ, ਇਦਾਂ ਦੇ ਜਿਹੜੇ ਵਿਵਾਦਕ ਤੌਰ ਤੇ ਨਹੀਂ ਮੈਂ ਕਹਿ ਸਕਦਾ, ਕੋਈ ਅਧਿਕਾਰ ਹੀ ਨਹੀਂ ਉਹਨਾਂ ਨੂੰ, ਉਹਨੂੰ ਆਪਣੇ ਅਸੈਂਬਲੀ ਦੇ ਵਿੱਚ ਚੱਕਣ ਦਾ ਕੋਈ ਅਧਿਕਾਰ ਨਹੀਂ। ਤੇ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪ੍ਰਬੰਧ ਕਰ ਰਹੀ ਹੈ।
ਪ੍ਰਧਾਨ ਜੀ, ਵਕਫ ਸੋਧ ਬਿੱਲ ਦਾ ਵੀ ਬੜਾ ਵਿਰੋਧ ਕੀਤਾ ਜਾ ਰਿਹਾ ਜੀ।
ਹਰਿਆਣੇ 'ਚ ਇਲੈਕਸ਼ਨ ਹੋਈਆਂ ਸੀ।
ਹਾਂਜੀ,
ਵਕਫ ਸੋਧ ਬਿੱਲ ਦਾ ਵੀ ਬੜਾ ਵਿਰੋਧ ਕੀਤਾ ਜਾ ਰਿਹਾ। ਲੋਕ ਸਭਾ 'ਚ ਵੀ ਹਰਸਿਮਰਤ ਬਾਦਲ ਵੱਲੋਂ ਮੁੱਦਾ ਉਠਾਇਆ ਗਿਆ ਜੀ।
ਦੇਖੋ, ਸਿੱਖ ਕੌਮ ਤੇ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਇਹ ਹਮੇਸ਼ਾ ਮਾਈਨੋਰਟੀ ਲਈ ਤੇ ਮਾਈਨੋਰਟੀ ਦੇ ਹੱਕਾਂ ਲਈ ਲੜਦਾ ਰਿਹਾ। ਅੱਜ ਵੀ ਅਸੀਂ, ਤੁਸੀਂ ਦੇਖਿਆ ਹੋਣਾ, ਪਿਛਲੇ ਬਜਟ ਇਜਲਾਸ ਦੇ ਵਿੱਚ ਅਸੀਂ ਇਸ ਐਕਟ ਦਾ ਵਿਰੋਧ ਕੀਤਾ, ਪਰ ਕਿਉਂਕਿ ਮੈਜੋਰਟੀ ਹੋਣ ਕਰਕੇ ਉਹ ਪਾਸ ਤਾਂ ਕਰਵਾ ਗਿਆ ਦੋਨਾਂ ਹਾਊਸਾਂ ਦੇ ਵਿੱਚੋਂ। ਪਰ ਮੈਂ ਸਮਝਦਾ ਕਿ ਇਹ ਮਾਈਨੋਰਟੀ ਤੇ ਸਿੱਧਾ ਹਮਲਾ, ਜਿਹਦੇ ਤੋਂ ਭਾਰਤ ਸਰਕਾਰ ਨੂੰ ਵੀ ਬੇਨਤੀ ਆ ਗੁਰੇਜ਼ ਕਰਨਾ ਚਾਹੀਦਾ। ਹਾਂ, ਜੇ ਕੋਈ ਕਰਨੀ ਵੀ ਆ ਤਰਮੀਮ ਤੇ ਪਹਿਲਾਂ ਉਹਨਾਂ ਨੂੰ ਉਸ ਕਮਿਊਨਿਟੀ ਨੂੰ ਕੌਨਫੀਡੈਂਸ 'ਚ ਲੈ ਲੈਣ, ਸੋ that ਜਿੱਥੇ ਜਿੱਥੇ ਕਿਤੇ ਕੋਈ ਖਾਸਾ ਹੈਗਾ ਆ ਉਹ ਆਪਣਾ ਦੂਰ ਹੋ ਜਾਏ।
ਪ੍ਰਧਾਨ ਜੀ, 350 ਸਾਲਾ ਸ਼ਤਾਬਦੀ ਦੇ ਸਮਾਗਮ ਕਦੋਂ ਤੋਂ ਹੋ ਰਹੇ ਜੀ ਸ਼ੁਰੂ ਔਰ ਕੀ?
550 ਸਾਲਾਂ ਦੇ ਸਾਡੇ 18 ਤਰੀਕ ਤੋਂ, ਸੌਰੀ, 350 ਸਾਲਾਂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸੀਸਗੰਜ ਵਿਖੇ ਉਹ ਆਪਾਂ ਸ਼ਹੀਦੀ ਗੁਰਪੁਰਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ 350 ਸਾਲਾਂ ਤੇ ਨਾਲ ਸਾਹਿਬ ਕਲਗੀਧਰ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ 350 ਸਾਲਾ ਗੁਰਤਾ ਗੱਦੀ ਦਿਵਸ। ਇਹ ਸਾਰੇ ਸਮਾਗਮ ਜਿਹੜੇ ਆ, ਇਹਨਾਂ ਦੀ ਸ਼ੁਰੂਆਤ ਅਸੀਂ ਕਰ ਦੇਣੀ ਆ ਹੁਣ 18 ਤਰੀਕ ਤੋਂ। ਉਹਦੇ ਸੰਬੰਧ ਵਿੱਚ ਵੱਡੀ ਸਬ ਕਮੇਟੀ ਵੀ ਬਣਾਈ ਆ ਤੇ ਅਸੀਂ 5 ਕਰੋੜ ਰੁਪਈਆ ਉਹਦੇ ਲਈ ਬਜਟ ਦੇ ਵਿੱਚ ਰਾਖਵਾਂ ਵੀ ਰੱਖਿਆ। ਉਹਦੇ ਲਈ ਇੱਕ ਵੱਡਾ ਨਗਰ ਕੀਰਤਨ ਉਹ ਸ਼੍ਰੀਨਗਰ ਤੋਂ ਤੇ ਦੂਜਾ ਆਸਾਮ ਤੋਂ, ਕਿਉਂਕਿ ਨਗਰ ਕੀਰਤਨ ਦੇ ਨਾਲ ਸਾਰੇ ਪ੍ਰਚਾਰਕ ਹੁੰਦੇ ਆ, ਪ੍ਰੇਰਨਾ ਵੀ ਹੁੰਦੀ ਆ। ਉਦੋਂ ਇਲਾਵਾ ਅਸੀਂ ਹੋਰ ਵੀ ਪ੍ਰੋਗਰਾਮ ਲਿਖੇ ਆ ਜਿਹੜੇ ਸਮੇਂ-ਸਮੇਂ ਸਿਰ ਤੁਹਾਡੇ ਰੂਬਰੂ ਕਰਦੇ ਰਹਾਂਗੇ, ਕਿਉਂਕਿ 350 ਸਾਲਾ ਆ ਤੇ ਅਸੀਂ ਚਾਹੁੰਦੇ ਵੀ ਆ ਵੀ 350 ਸਾਲਾ ਮਨਾਈਏ ਨਾ, ਕੁਝ ਵਸਾਈਏ ਵੀ, ਕੁਝ ਲੋਕਾਂ ਦੇ ਮਨਾਂ ਦੇ ਵਿੱਚ ਵਸ ਵੀ ਜਾਵੇ। ਵਸੇ ਕੀ ਕਿ ਜਿਹੜਾ ਸਤਿਗੁਰੂ ਜੀ ਨੇ 350 ਸਾਲ ਪਹਿਲਾਂ ਦੂਸਰਿਆਂ ਲਈ ਬਲੀਦਾਨ ਦੇ ਕੇ ਤੇ ਉਹਨਾਂ ਦੇ ਧਰਮ ਦੀ ਰਾਖੀ ਲਈ ਆਪਣਾ ਬਲੀਦਾਨ ਦਿੱਤਾ, ਇਹ ਅੱਜ ਵੀ ਸਾਨੂੰ ਸੰਦੇਸ਼ ਜਿਹੜਾ ਘਰ ਘਰ ਦੇ ਵਿੱਚ ਜਿਹੜਾ ਆ ਉਹ ਜਾਣਾ ਚਾਹੀਦਾ ਤੇ ਅਸੀਂ ਪਹੁੰਚਾਵਾਂਗੇ ਜੀ। ਬਹੁਤ ਧੰਨਵਾਦ।
ਜਥੇਦਾਰ ਬਾਬਾ ਟੇਕ ਸਿੰਘ ਦੇ ਖਿਲਾਫ ਇੱਕ ਸ਼ਿਕਾਇਤ ਆਈ ਹੈ ਤੁਹਾਨੂੰ, ਕੀ ਉਹਦੀ ਪੜਤਾਲ ਕਰੋਗੇ?
ਜਿਹੜੇ ਮੇਰੇ ਕੋਲ ਆਊਗੀ ਫਿਰ ਮੈਂ ਘੋਖ ਕਰੂੰਗਾ ਉਹਦੀ ਕੋਈ।
ਪ੍ਰਧਾਨ ਜੀ, ਅਕਾਲੀ ਦਲ ਦਾ ਇਜਲਾਸ ਸੀਗਾ, ਆਪ ਜੀ ਕਿਸੇ ਕਾਰਨ ਸ਼ਾਮਲ ਨਹੀਂ ਹੋ ਸਕੇ, ਅਫਵਾਹ ਫੈਲੀ ਸੀ, ਪ੍ਰਧਾਨ ਜੀ ਫਿਰ ਨਾਰਾਜ਼ ਹੋ ਗਏ ਆ।
ਮੇਰੀ ਬੇਨਤੀ ਸੁਣੋ, ਦੇਖੋ ਆਹ ਮੈਂ ਤਾਂ ਹੁਣ ਵੀ ਵੈਜ ਲਾ ਕੇ ਬੈਠਾ, ਇਹ ਡਿਸਕ ਦੀ ਪ੍ਰੋਬਲਮ ਸੀਗੀ, ਮੈਂ ਤੁਹਾਨੂੰ ਵੀ ਕਲੀਅਰ ਕਰਨਾ ਚਾਹੁੰਦਾ।
ਸਿਹਤ ਦੀ ਪ੍ਰੋਬਲਮ ਕੇ ਨਾਰਾਜ਼ਗੀ ਹੈ ਜੀ?
ਉਹ ਚਲੋ ਮੀਡੀਆ ਨੇ ਆਪਣੇ ਹਿਸਾਬ ਨਾਲ ਲਾਉਣੇ ਹੁੰਦੇ, ਜਿੱਲੇ ਮੇਰਾ ਖਿਆਲ ਜੇ ਕਿਸੇ ਦੀ ਹਿੱਲੀ ਹੋਊ ਡਿਸਕ ਤਾਂ ਦੇਖ ਲਵੇ ਮੈਂ ਲੁੱਕ ਕਿੰਨਾ ਕੁ ਮਹਿਸੂਸ ਹੁੰਦਾ। ਤੇ ਇਸ ਕਰਕੇ ਮੈਂ ਆਪਣੇ ਕਨਵੇ ਵੀ ਕਰਦਾ ਸੀ, ਅਧਿਕਾਰੀਆਂ ਨੇ ਵੀ ਕਨਵੇ ਕਰ ਦਿੱਤਾ ਸੀ ਕਿ ਮੈਂ ਕਿਉਂ ਨਹੀਂ ਆ ਰਿਹਾ।